ਚੈਨਲ ਤੇ ਤੁਹਾਡਾ ਸਵਾਗਤ ਹੈਗਾ। ਸਾਡੀ ਵੀਡੀਓ ਨੂੰ ਐਂਡ ਤੱਕ ਦੇਖੋ। ਨਵੇਂ ਨਵੇਂ ਰੰਗਾਂ ਤੇ ਡਿਜ਼ਾਈਨਾਂ ਦੇ ਵਿੱਚ ਪੌਂਚਾ ਵਰਕ ਸੂਟਾਂ ਦੀ ਵੈਰਾਈਟੀ ਆ ਗਈ ਜੀ। ਗਰਮੀ ਵਾਲੇ ਸੂਟਾਂ ਦੀ ਵੈਰਾਈਟੀ, ਬਿਲਕੁਲ ਕਾਟਨ ਤੇ ਕੱਪੜਾ ਹੈਗਾ ਜੀ ਇਹ। ਬਿਲਕੁਲ ਕਾਟਨ ਦਾ ਕੱਪੜਾ, ਇਹ ਸਲਵਾਰ ਦਾ ਕੱਪੜਾ ਹੈਗਾ, ਪੌਂਚਾ ਵਰਕ ਕਢਾਈ ਹੈ ਇਹਦੇ ਉੱਤੇ, ਕਾਟਨ ਦਾ ਕਮੀਜ਼ ਹੈ ਇਹਦੇ ਨਾਲ ਜਮਾਂ। ਬਿਲਕੁਲ ਕਾਟਨ ਦਾ ਕਮੀਜ਼ ਹੈ ਜੀ, ਕਾਟਨ ਦਾ ਕਮੀਜ਼ ਹੈ, ਸੇਮੀ ਪਿਓਰ ਦੁਪੱਟਾ ਜੀ ਇਹਦੇ ਨਾਲ, ਪੱਟੀ ਵਾਲਾ ਸੇਮੀ ਪਿਓਰ ਦਾ ਦੁਪੱਟਾ ਹੈ ਜੀ। ਮਾਰਕੀਟ ਦੇ ਵਿੱਚ ਵਿਕੇ ਇਹ ਨੌ ਸੌ ਦਾ, ਵਿਕੇ ਹਜ਼ਾਰ ਦਾ, ਸਾਡਾ ਰੇਟ ਸਿਰਫ ਸਾਢੇ ਛੇ ਸੌ ਰੁਪਈਆ ਜੀ ਇਹ। ਸਾਢੇ ਛੇ ਸੌ ਰੁਪਈਏ ਦੇ ਵਿੱਚ Bhraava Di Hatti ਦੇ ਉੱਤੇ ਸੇਲ ਮੇਲਾ ਚੱਲ ਰਿਹਾ ਹੈਗਾ। ਰੰਗ ਤੇ ਡਿਜ਼ਾਈਨ ਇਹਦੇ ਵਿੱਚ ਬਹੁਤ ਕਲਰਾਂ 'ਚ ਮਾਲ ਆ ਗਿਆ ਜੀ ਇਹਦੇ ਵਿੱਚ। ਕਢਾਈ ਦੇਖੋ ਜੀ ਕਿੰਨੀ ਸਾਫ ਸੁਥਰੀ ਬਰੀਕ ਕਢਾਈ ਦਾ ਕੰਮ ਹੈ ਬਿਲਕੁਲ। ਪੌਂਚਾ ਵਰਕ ਤੇ ਕਾਟਨ ਦਾ ਕਮੀਜ਼, ਕਾਟਨ ਦੀ ਸਲਵਾਰ ਹੈ ਜੀ ਇਹ। ਸੇਮੀ ਪਿਓਰ ਦਾ ਦੁਪੱਟਾ ਇਹਦੇ ਨਾਲ, ਸੇਮੀ ਪਿਓਰ ਦੇ ਦੁਪੱਟੇ ਦੇ ਨਾਲ ਸਿਰਫ ਸਾਢੇ ਛੇ ਸੌ ਰੁਪਏ ਦਾ ਕਰਤਾ ਜੀ ਇਹ। ਸਾਢੇ ਛੇ ਸੌ ਰੁਪਏ ਦੇ ਵਿੱਚ ਨਵੇਂ ਨਵੇਂ ਰੰਗਾਂ ਦੇ ਵਿੱਚ ਤੇ ਡਿਜ਼ਾਈਨਾਂ ਦੇ ਵਿੱਚ ਮਾਲ ਇਹਦੇ ਵਿੱਚ ਪਹੁੰਚ ਚੁੱਕਿਆ ਜੀ। ਨਵੇਂ ਨਵੇਂ ਰੰਗਾਂ ਤੇ ਡਿਜ਼ਾਈਨਾਂ 'ਚ ਮਾਲ ਪਹੁੰਚ ਚੁੱਕਿਆ ਜੀ। Bhraava Di Hatti ਦੇ ਉੱਤੇ ਜੀ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਡਿਜ਼ਾਈਨਿੰਗ ਬਹੁਤ ਡਿਜ਼ਾਈਨਾਂ 'ਚ ਮਾਲ ਆ ਗਿਆ ਇਹਦੇ ਵਿੱਚ। ਆ ਦੇਖੋ, ਆ ਹੋਰ ਡਿਜ਼ਾਈਨ ਆ ਗਿਆ ਜੀ। ਦੁਪੱਟਾ ਉਹੀ ਚੀਜ਼, ਆ ਕਮੀਜ਼ ਆ ਗਿਆ ਇਹਦੇ ਨਾਲ। ਆ ਫੋਰ ਸਾਈਡ ਦੁਪੱਟਾ ਹੈਗਾ। Bhraava Di Hatti ਦੇ ਉੱਤੇ ਸੇਲ ਮੇਲੇ ਦੇ ਉੱਤੇ ਜੀ। ਰੰਗ ਤੇ ਡਿਜ਼ਾਈਨ ਦੇ ਵਿੱਚ ਬਹੁਤ ਕਲਰਾਂ 'ਚ ਮਾਲ ਪਹੁੰਚ ਚੁੱਕਿਆ ਜੀ। ਸਾਢੇ ਛੇ ਸੌ ਰੁਪਏ ਦੇ ਵਿੱਚ ਸੂਟ ਕਰਤਾ ਜੀ ਇਹ। ਪੌਂਚਾ ਵਰਕ ਸੂਟ ਹੈ, ਕਾਟਨ ਦਾ ਕੱਪੜਾ ਹੈਗਾ, ਬਿਲਕੁਲ ਸੂਤੀ ਵਾਲੇ ਕੱਪੜੇ ਤੇ ਸਾਰਾ ਜੀ ਇਹ। ਫੈਂਸੀ ਕੁਆਲਿਟੀ ਦੇ ਉੱਤੇ ਸੇਮੀ ਪਿਓਰ ਦੇ ਦੁਪੱਟੇ ਦੇ ਨਾਲ ਸਿਰਫ ਸਾਢੇ ਛੇ ਸੌ ਰੁਪਏ ਦਾ ਸੂਟ ਹੈ ਜੀ ਇਹ।
ਸਾਢੇ ਛੇ ਸੌ ਰੁਪਏ ਦੇ ਵਿੱਚ Bhraava Di Hatti ਦੇ ਉੱਤੇ ਜੀ। ਰੇਸ਼ਮ ਵਰਗਾ ਕੱਪੜਾ ਜੀ, ਪੂਰਾ ਵਧੀਆ ਕੁਆਲਿਟੀ ਦੇ ਉੱਤੇ ਹੈ ਇਹ। ਭਾਰੀ ਸੇਲ ਮੇਲਾ ਚੱਲ ਰਿਹਾ ਜੀ Bhraava Di Hatti ਦੇ ਉੱਤੇ, ਭਾਰੀ ਸੇਲ ਮੇਲੇ ਦੇ ਉੱਤੇ। ਰੰਗ ਤੇ ਡਿਜ਼ਾਈਨ ਇਹਦੇ ਵਿੱਚ ਬਹੁਤ ਕਲਰਾਂ 'ਚ ਮਾਲ ਪਹੁੰਚ ਚੁੱਕਿਆ ਹੈਗਾ।
ਇੱਧਰ ਕਰੋ।
ਇੱਕ ਹੋਰ ਕੁਆਲਿਟੀ ਦੇ ਵਿੱਚ ਆ ਗਿਆ ਇਹਦੇ ਵਿੱਚ, ਇਹ ਇਦੋਂ ਵੀ ਉੱਚ ਕੁਆਲਿਟੀ ਦੇ ਵਿੱਚ ਹੈਗਾ, ਇਦੋਂ ਵੀ ਉੱਚੀ ਕੁਆਲਿਟੀ ਦੇ ਵਿੱਚ ਹੈ। ਡਿਜੀਟਲ ਦੇ ਉੱਤੇ ਕੱਪੜਾ ਹੈ ਜੀ, ਪੂਰਾ ਵਧੀਆ ਕੁਆਲਿਟੀ ਦੇ ਉੱਤੇ ਕੱਪੜਾ ਇਹ। ਕਢਾਈ ਦੇਖੋ ਜੀ, ਜਿਹੜਾ ਮਾਰਕੀਟ ਦੇ ਵਿੱਚ ਇਹ ਬਾਰਾਂ ਤੇਰਾਂ ਸੌ ਦਾ ਸੂਟ ਵਿਕ ਰਿਹਾ ਹੈਗਾ, ਸਾਡਾ ਰੇਟ ਹੈ ਸਿਰਫ ਸਾਢੇ ਅੱਠ ਸੌ ਰੁਪਈਆ। ਸਾਢੇ ਅੱਠ ਸੌ ਰੁਪਈਏ ਦੇ ਵਿੱਚ ਜੀ ਫੈਂਸੀ ਕੋਟਾ ਡੋਰੀਆ ਦੁਪੱਟਾ ਇਹਦੇ ਨਾਲ ਜੀ। ਫੈਂਸੀ ਕੋਟਾ ਡੋਰੀਆ ਦੁਪੱਟੇ ਦੇ ਨਾਲ ਸਿਰਫ ਸਾਢੇ ਅੱਠ ਸੌ ਰੁਪਏ ਦਾ ਸੂਟ ਹੈ ਜੀ ਇਹ। ਆਹ ਦੁਪੱਟਾ ਜੀ ਇਹਦੇ ਨਾਲ, ਆਹ ਕਮੀਜ਼ ਦਾ ਕੱਪੜਾ ਹੈਗਾ ਇਹਦੇ ਨਾਲ। ਸਿਰਫ ਸਾਢੇ ਅੱਠ ਸੌ ਰੁਪਏ ਦਾ ਕਰਤਾ ਜੀ ਇਹ Bhraava Di Hatti ਦੇ ਉੱਤੇ, ਭਾਰੀ ਸੇਲ ਦੇ ਉੱਤੇ ਜੀ। ਸਾਢੇ ਅੱਠ ਸੌ ਦੇ ਵਿੱਚ ਫੈਂਸੀ ਪਹੁੰਚਾ ਵਰਕ ਕੋਟਾ ਡੋਰੀਆ ਦੁਪੱਟੇ ਦੇ ਨਾਲ ਸਾਢੇ ਅੱਠ ਸੌ ਰੁਪਏ ਦਾ ਸੂਟ ਹੈ ਜੀ। ਜਿਹੜਾ ਮਾਰਕੀਟ ਦੇ ਵਿੱਚ ਆਮ ਬਾਰਾਂ ਤੇਰਾਂ ਸੌ ਰੁਪਏ ਦਾ ਸੇਲ ਹੋ ਰਿਹਾ ਹੈਗਾ, ਸਾਡਾ ਰੇਟ ਹੈ ਸਿਰਫ ਸਾਢੇ ਅੱਠ ਸੌ ਰੁਪਈਆ। Bhraava Di Hatti ਦੇ ਉੱਤੇ ਜੀ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਰੰਗ ਆਹ ਦੇਖੋ ਜੀ ਕਲਰਾਂ ਦੇ ਵਿੱਚ Bhraava Di Hatti ਦੇ ਉੱਤੇ ਜੀ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ, ਭਾਰੀ ਸੇਲ ਮੇਲੇ ਦੇ ਉੱਤੇ ਜੀ। ਆਹ ਦੇਖੋ ਜੀ, ਇੱਕ ਹੋਰ ਕੁਆਲਿਟੀ ਦੇ ਵਿੱਚ ਹੈਗਾ। ਕੁਆਲਿਟੀਆਂ ਬਹੁਤ ਆਈਆਂ ਹੋਈ ਜੀ ਪਹੁੰਚਾ ਵਰਕ ਦੇ ਵਿੱਚ। ਪਹੁੰਚਾ ਵਰਕ ਦਾ ਟ੍ਰੈਂਡ ਚੱਲ ਰਿਹਾ ਹੈਗਾ ਸਪੈਸ਼ਲ ਸਪੈਸ਼ਲ ਟ੍ਰੈਂਡ ਦੇ ਉੱਤੇ, ਪਹੁੰਚਾ ਵਰਕ ਦੇ ਉੱਤੇ ਫੈਂਸੀ ਕਢਾਈਆਂ। ਆਹ ਦੇਖੋ ਜੀ ਪਹੁੰਚਾ ਵਰਕ ਦੇ ਉੱਤੇ, ਇਹਦੇ ਨਾਲ ਹੈਗਾ ਜੀ ਮਸਲੀਨ ਦਾ ਦੁਪੱਟਾ, ਟਾਈ ਡਾਈ ਮਸਲੀਨ ਦੁਪੱਟਾ ਜੀ ਇਹਦੇ ਨਾਲ, ਟਾਈ ਡਾਈ ਮਸਲੀਨ ਦੁਪੱਟੇ ਦੇ ਨਾਲ ਹੈ ਜੀ ਇਹ।
ਆਹ ਟਾਈ ਡਾਈ ਮਸ਼ੀਨ ਦਾ ਦੁਪੱਟਾ ਇਹਦੇ ਨਾਲ, ਆਹ ਕਮੀਜ਼ ਦਾ ਕੱਪੜਾ ਇਹਦੇ ਨਾਲ। ਮਾਰਕੀਟ ਦੇ ਵਿੱਚ ਵਿਕੇ ਬਾਰਾਂ ਸੌ ਦਾ, ਵਿਕੇ ਤੇਰਾਂ ਸੌ ਦਾ, ਸਾਡਾ ਰੇਟ ਹੈ ਸਿਰਫ ਸੱਤ ਸੌ ਰੁਪਿਆ ਜੀ। ਸਾਵਾਂ ਮਾਲ ਲੈਣ ਵਾਸਤੇ ਸਕਰੀਨਸ਼ਾਟ ਲੈ ਕੇ ਛੇਤੀ ਤੋਂ ਛੇਤੀ ਪਹੁੰਚਿਆ ਕਰੋ ਜੀ। ਸਾਵੇਂ ਡਿਜ਼ਾਈਨਾਂ ਦੇ ਵਿੱਚ, ਸਾਵੇਂ ਕਲਰਾਂ ਦੇ ਵਿੱਚ ਮਾਲ ਮਿਲ ਜੂਗਾ ਜੀ। ਛੇਤੀ ਪਹੁੰਚਿਆ ਕਰੋ, ਜਾਂ ਕਿਸੇ ਨੇ ਆਨਲਾਈਨ ਵੀ ਮੰਗਾਉਣਾ ਹੋਵੇ ਤਾਂ ਛੇਤੀ ਸਕਰੀਨਸ਼ਾਟ ਲੈ ਕੇ ਸਾਨੂੰ ਭੇਜੋ ਤੇ ਅਸੀਂ ਤੁਹਾਨੂੰ ਆਨਲਾਈਨ ਭੇਜਾਂਗੇ ਜੀ। ਇਹ Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ ਜੀ। ਰੰਗਾਂ ਤੇ ਡਿਜ਼ਾਈਨਾਂ ਦੇ ਵਿੱਚ ਬਹੁਤ ਮਾਲ ਪਹੁੰਚ ਚੁੱਕਾ ਜੀ। ਪਹੁੰਚਾ ਵਰਕ ਦੇ ਵਿੱਚ, ਪਹੁੰਚਾ ਵਰਕ ਦੇ ਵਿੱਚ ਬਹੁਤ ਕਲਰਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਜੀ। ਆਹ ਦੇਖੋ, ਕੁਆਲਟੀਆਂ ਦਾ ਬਹੁਤ ਰੇਟ ਦੇ ਵਿੱਚ ਆ ਗਈਆਂ ਇਹਦੇ ਵਿੱਚ ਜੀ। ਇਹ ਹੋਰ ਆ ਗਿਆ, ਫੈਂਸੀ ਕੁਆਲਿਟੀ ਦੇ ਵਿੱਚ ਹੀ ਹੈਗਾ ਪਹੁੰਚਾ ਵਰਕ, ਪਿਓਰ ਦੇ ਦੁਪੱਟੇ ਦੇ ਨਾਲ ਹੈ ਜੀ ਇਹ। ਫੁੱਲ ਪਿਓਰ ਦੁਪੱਟਾ, ਪ੍ਰਿੰਟਡ ਦੁਪੱਟਾ ਇਹਦੇ ਨਾਲ, ਕਾਟਨ ਦਾ ਕੱਪੜਾ ਜੀ ਇਹ। ਪਿਓਰ ਦਾ ਦੁਪੱਟਾ, ਕਾਟਨ ਦਾ ਕੱਪੜਾ ਹੈਗਾ, ਜਿਹਦਾ ਵਿੱਚ ਆਮ ਆਹ ਪ੍ਰਿੰਟ ਦੁਪੱਟਾ ਹੈਗਾ ਜੀ ਪਿਓਰ ਦਾ ਇਹਦੇ ਨਾਲ। ਮਾਰਕੀਟ ਦੇ ਵਿੱਚ ਵਿਕਦਾ ਹੋਵੇ ਚੌਦਾਂ ਸੌ ਦਾ, ਵਿਕਦਾ ਹੋਵੇ ਪੰਦਰਾਂ ਸੌ ਦਾ, ਸਾਡਾ ਰੇਟ ਹੈ ਸਿਰਫ ਨੌ ਸੌ ਰੁਪਈਆ ਜੀ ਇਹ। ਨੌ ਸੌ ਰੁਪਏ ਦੇ ਵਿੱਚ ਫੁੱਲ ਪਿਓਰ ਦੁਪੱਟਾ ਪ੍ਰਿੰਟ ਵਾਲਾ, ਕਾਟਨ ਦਾ ਕੱਪੜਾ ਜੀ, ਪਹੁੰਚਾ ਵਰਕ ਦੇ ਉੱਤੇ। ਰੰਗਾਂ ਦੇ ਵਿੱਚ ਫੁੱਲ ਮਾਲ ਪਹੁੰਚ ਚੁੱਕਿਆ ਹੈ ਜੀ। ਹਰ ਇੱਕ ਡਿਜ਼ਾਈਨ ਦੇ ਵਿੱਚ ਤਕਰੀਬਨ ਚਾਰ ਕਲਰਾਂ ਦੇ ਵਿੱਚ ਮਾਲ ਹੈਗਾ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। Bhraava Di Hatti ਦੇ ਉੱਤੇ ਜੀ ਫੈਂਸੀ ਵੈਰਾਈਟੀ, ਗਰਮੀ ਵਾਲੇ ਸੂਟਾਂ ਦੀ ਬਹੁਤ ਮੇਲ ਦੀ ਫੈਂਸੀ ਵੈਰਾਈਟੀ ਪਹੁੰਚ ਚੁੱਕੀ ਹੈਗੀ। Bhraava Di Hatti, bus stand road, Maur Mandi, ਭਾਰੀ ਸੇਲ ਮੇਲਾ ਚੱਲ ਰਿਹਾ ਜੀ Bhraava Di Hatti ਦੇ ਉੱਤੇ ਜੀ। ਹਰ ਕਿਸਮ ਦੇ ਸੂਟ ਲੈਣ ਵਾਸਤੇ, ਕਿਸੇ ਨੇ ਇਕੱਠਾ ਕੱਪੜਾ ਕੋਈ ਦੁਕਾਨਦਾਰੀ ਵਾਸਤੇ ਲੈਣਾ ਹੋਵੇ ਤਾਂ ਸਾਡੇ ਨਾਲ ਫੋਨ ਤੇ ਜਦੋਂ ਮਰਜ਼ੀ ਸੰਪਰਕ ਕਰ ਸਕਦਾ ਜੀ। ਬਹੁਤ ਹੀ ਵਧੀਆ ਕੁਆਲਿਟੀ ਦੇ ਵਿੱਚ ਵਾਜਬ ਰੇਟਾਂ ਦੇ ਉੱਤੇ ਕੱਪੜਾ ਲੈਣ ਵਾਸਤੇ Bhraava Di Hatti, bus stand road, Maur Mandi.